Massey fergusson, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬੌਸ ਦੀ ਕਾਪੀ, ਕਿਉਂਕਿ ਮੈਂ ਵਾਰ-ਵਾਰ ਦੱਸਦਾ ਪਿਆ। Massey Fergusson, ਆਪਾਂ ਨਾ ਇੱਕ ਬਜ਼ੁਰਗ ਦੀ ਵੀਡੀਓ ਪਾਈ ਸੀ, ਬਹੁਤ ਜ਼ਿਆਦਾ ਤੁਸੀਂ ਉਹਨੂੰ ਪਿਆਰ ਸਤਿਕਾਰ ਦਿੱਤਾ ਸੀ, ਮਿਲੀਅਨ ਮਿਲੀਅਨ ਚੱਲੀ ਸੀ। ਤੇ ਉਹ ਕੋਈ ਵੀਡੀਓ ਨਾ ਕੋਈ ਸੋਚ ਸਮਝ ਕੇ ਵੀ ਨਹੀਂ ਬਣਾਈ, ਆਪਣੀਆਂ ਸਾਰੀਆਂ ਵੀਡੀਓ ਇਦਾਂ ਦੀਆਂ ਹੁੰਦੀਆਂ ਵੀ ਦੱਬ ਦਈ ਦੀ ਗਿੱਲੀ। ਉਹ ਵੀਡੀਓ ਬਾਪੂ ਜੀ ਦੀ ਵੇਖ ਕੇ ਤੇ ਬੜੇ ਵੀਰਾਂ ਦੇ ਫੋਨ ਮੈਸੇਜ ਆਏ ਵੀ ਆਪਾਂ ਨੂੰ ਮੈਸੀ ਗੋਲ ਸ਼ੋਅ ਦੇ ਵਿੱਚ ਨਵਾਂ ਚਾਹੀਦਾ, ਕਿਉਂਕਿ ਹੁਣ ਆਪਾਂ ਜਿਹੜੇ ਪੁਰਾਣੇ ਮੈਸੀ ਵੀਰਾਂ ਨੇ ਸਾਂਭੇ ਜ਼ਿਆਦਾ ਪੇਂਟ ਕਰਾਉਣਾ ਪੈਂਦਾ, ਤੇ ਜਿਹੜਾ ਨਵਾਂ ਆਪਾਂ ਨੂੰ ਉਹਦੇ 'ਚ ਮਿਲ ਜੇ ਤੇ ਕਹਿੰਦੇ ਵੀ ਸੋਨੇ ਤੇ ਸੁਹਾਗਾ ਹੋ ਜੇ। ਅੱਜ ਆਪਾਂ ਤੁਹਾਨੂੰ ਉਹੀ ਵਿਖਾਉਣਾ ਫਿਰ, ਨਵਾਂ ਕੰਪਨੀ ਵੱਲੋਂ ਗਿਆ ਆ 241। ਤੇ ਇੱਕ ਚੀਜ਼ ਹੋਰ ਦੱਸ ਦਿੰਨਾ, ਮੌਨਸੂਨ discount ਚੱਲਦੇ ਨੇ, ਤੇ ਮੌਨਸੂਨ discount ਦਾ ਮਤਲਬ ਤੁਸੀਂ ਸਮਝਦੇ ਹੋ, ਮੀਂਹ ਵਾਲੀ ਰੁੱਤਾਂ ਚੱਲਦੀਆਂ ਪਈਆਂ ਹੁਣ, ਸਾਉਣ ਦਾ ਮਹੀਨਾ ਹੈ ਨਾ। ਇਹੋ ਜਿਹੇ ਧਮਾਕੇ ਅੱਜ ਆਪਾਂ ਕਰਦੇ ਨੇ ਨਾ ਵੀ ਤੁਸੀਂ ਸੋਚੇ ਵੀ ਨਹੀਂ ਹੋਣੇ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੈਮ ਸੇ ਤਾਂ ਜੀ?
ਹਾਂਜੀ ਹਾਂਜੀ, ਠੀਕ ਠਾਕ ਜੀ, ਬਹੁਤ ਵਧੀਆ।
ਗੁਰਜੀਤ ਵੀਰੇ ਆ ਜਾ ਲਾਗੇ।
ਤੁਸੀਂ ਦੱਸੋ ਜੀ।
241 ਮੈਸੀ, ਸਭ ਤੋਂ ਪਹਿਲਾਂ ਤਾਂ ਸ਼ੁਕਰ ਆ ਭਰਾਵਾ ਇਹ ਦੁਬਾਰਾ ਆ ਗਿਆ।
ਹਾਂਜੀ ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਬਹੁਤ ਡਿਮਾਂਡ ਸੀ ਨਾ ਇਹਦੀ,
ਇਹਦੀ ਵੀਰੇ ਬਹੁਤ ਜ਼ਿਆਦਾ ਡਿਮਾਂਡ ਸੀਗੀ।
ਨਾ ਹੀ ਇਹਦੀ ਡਿਮਾਂਡ ਜਾਣੀ ਤੇ ਨਾ ਹੀ ਗਈ,
ਹਾਂ ਹਾਂ ਹਾਂ, ਇਹ ਤਾਂ ਵੀਰੇ ਮੰਨ ਕੇ ਚੱਲੋ ਵੀ ਇਹ ਜਿਹੜਾ ਟਰੈਕਟਰ ਆ ਤਾਂ ਇਹ ਤਾਂ ਮਤਲਬ ਕਿ ਸਦਾਬਹਾਰ ਵੀ ਆ, ਤੇ ਇਹ ਤਾਂ ਜਾਣੀ ਆਪਣੇ ਬੰਦਿਆਂ ਨੇ ਇਹ ਲਾਂਚ ਕਰਵਾਇਆ ਟਰੈਕਟਰ।
ਸਦਾਬਹਾਰ। ਹੂੰ ਹੂੰ
ਹਾਂ, ਕਹਿ ਕੇ ਮੰਨ ਕੇ ਚੱਲੋ ਵੀ ਕਹਿ ਕੇ ਕਰਵਾਇਆ ਵਾ ਲਾਂਚ ਇਹ।
ਕਹਿ ਕੇ ਵੀ ਸਾਨੂੰ ਇਹੀ ਦੁਬਾਰਾ ਚਾਹੀਦਾ।
ਹਾਂਜੀ, ਵੀ ਇਹ ਸ਼ੋਅ ਦੇ ਵਿੱਚ ਚਾਹੀਦਾ।
ਹੂੰ ਹੂੰ
ਇਹਦੇ 'ਚ ਵੀ ਕੀ ਸੀਗਾ, ਇਹ 'ਚ ਇੱਕ ਮੇਜਰ ਮੋਟਾ ਜਿਹਾ ਦੱਸ ਦੇਣਾ ਵੀ ਕੀ ਹਿਸਾਬ ਸੀਗਾ, ਵੀ ਕਾਹਤੋਂ ਕਰਵਾਇਆ ਵਾ।
ਹੂੰ ਹੂੰ
ਜਿਵੇਂ ਆਪਾਂ 1035 ਟਰੈਕਟਰ ਗੋਲ ਸ਼ੋਅ ਵਾਲੇ ਜਿਹੜੇ ਨਵੇਂ ਮਾਡਲ ਆਏ ਆ ਬੜੇ ਵਿੱਚ ਹਨਾ ਟਰੈਕਟਰ ਬਹੁਤ ਤਕਰੀਬਨ ਉਹ ਮੇਰੇ ਹਿਸਾਬ ਨਾਲ ਬਾਹਰ ਵੀ ਬਹੁਤ ਗਿਆ ਉਹ ਟਰੈਕਟਰ, ਠੀਕ ਆ।
ਹੂੰ ਹੂੰ ਬਹੁਤ।
ਕਿਉਂਕਿ ਪਹਿਲਾਂ ਆਪਾਂ ਤੋਂ ਕਰਵਾਉਂਦੇ ਸੀ ਤਿਆਰ, ਤਿਆਰ ਕਰਵਾ ਕੇ ਉਹਨੂੰ ਐਸੇ ਲਾ ਕੇ ਫਿਰ ਉਹਨੂੰ ਮਤਲਬ ਕਿ ਬਾਹਰ ਲੈ ਕੇ ਜਾਂਦੇ ਸੀ।
ਹੂੰ ਫੇਰ ਬਾਹਰ। ਹੂੰ
ਤੇ ਫਿਰ ਚਲੋ 1035 ਆ ਗਿਆ ਕੁਛ ਸਾਲ ਪਹਿਲਾਂ, ਫਿਰ ਆਪਾਂ ਉਹ ਤਕਰੀਬਨ ਬਹੁਤ ਵਿੱਚ।
ਹੂੰ
ਫਿਰ ਇੱਕ ਕੀ ਸੀਗਾ, ਜਿਹੜੇ ਆਪਣੇ ਬੰਦੇ ਇੱਧਰ ਆ, ਇੱਥੇ ਜਿਵੇਂ ਖੇਤੀ ਕਰਦੇ, ਠੀਕ ਆ, ਉਹਨਾਂ ਨੇ ਕੀ ਆ ਇਹ ਜ਼ਿਆਦੇ ਵੀਰੇ ਜਾਣੀ ਜਿੰਨੇ ਵੀ ਮੈਥੋਂ ਇਹ ਟਰੈਕਟਰ ਲਏ ਆ, ਉਹ ਬੰਦੇ ਤਕਰੀਬਨ ਜਿਵੇਂ ਆਪਣੇ ਡੈਡੀ ਹੁਣਾਂ ਦੀ ਉਮਰ ਦੇ ਬੰਦੇ ਤਕਰੀਬਨ, ਜਾਂ ਕਿਸੇ ਨੇ ਆਪਣੇ ਡੈਡੀ ਨੂੰ ਗਿਫਟ ਕਰਤਾ ਹਨਾ, ਜਾਂ ਕੀ ਹੁਣ ਰੱਖੇ ਦਾ, ਕਿਉਂਕਿ ਆਹ ਜਿਹੜੇ ਨਵੇਂ ਮਾਡਲ ਆ ਕੇ ਟਰੈਕਟਰ ਹਨਾ, ਇਹ ਤਾਂ ਹੁਣ ਆਏ ਆ, ਠੀਕ ਆ।
ਹੂੰ ਉਹਨਾਂ ਨੂੰ ਆਹੀ ਚਾਹੀਦਾ ਸੀ। ਹੂੰ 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 ਬਾਪੂ ਵਾਂਗੂ ਜਿਵੇਂ ਬਾਪੂ ਗੇੜੇ ਕੱਢਦਾ ਇੱਥੇ ਹੀ ਕੱਢਦਾ। ਹੂੰ ਹੂੰ ਹੂੰ
ਪਹਿਲਾਂ ਉਹ ਪੁਰਾਣੇ ਸਮਿਆਂ ਦੇ ਵਿੱਚ ਜਾਣੀ ਉਹ ਉਹਨਾਂ ਦੀਆਂ ਯਾਦਾਂ ਜਿਹੀਆਂ ਨਾਲ ਸੀਗੀਆਂ ਵੀ ਉਹ ਟਰੈਕਟਰਾਂ ਦੇ ਨਾਲ ਹਨਾ, ਵੀ ਇਹਨਾਂ ਤੋਂ ਅਸੀਂ।
ਹੂੰ ਤੇ ਇਹਦੇ ਵੀਰੇ ਪਹਿਲਾਂ ਨਾਲੋਂ ਫੰਕਸ਼ਨ ਵੀ ਬਦਲੇ ਆ ਜਾਂ ਪਾਵਰ ਇਹਦੇ 'ਚ ਕੀ ਕੁਝ ਬਦਲਿਆ, ਕੀ ਹਿਸਾਬ ਕਿਤਾਬ ਉਹ ਵੀ ਦੱਸ।
ਹੁਣ ਵੀਰੇ ਇਹਦੇ ਇਕੱਲੇ ਦੇ ਟਰੈਕਟਰ ਦੇ ਆਪਾਂ ਇਹਦੇ ਤੇ ਹੀ ਗੱਲ ਕਰਦੇ ਆ, ਠੀਕ ਆ।
ਹੂੰ ਹੂੰ
ਇਹਦੇ 'ਚ ਪਹਿਲਾਂ ਤਾਂ ਇਹਦਾ ਮੇਨ ਗੱਲ ਮਾਡਲ ਦੀ ਕਰਦੀ ਹੈ ਵੀ 241 ਆ ਇਹ, ਠੀਕ ਆ।
241 DI Massey.
241 DI Massey Fergusson ਦਾ 42 HP tractor ਆ, 42 HP tractor ਆ।
42।
ਆ ਸ਼ੋ ਵੀ ਦੇਖ ਲਓ, ਗੋਲ ਸ਼ੋ ਵਾਲਾ ਇਹ, ਰਾਉਂਡ ਸ਼ੋ ਵਾਲਾ ਜਿਹੜਾ ਜ਼ਿਆਦਾ ਮੰਗਦੇ ਆ। ਤੇ ਜਿਵੇਂ 1035 ਨੂੰ ਕਹਿੰਦੇ ਵੀ ਸਿੰਗਲ ਕਲੱਚ ਆ, ਇਹ ਡਬਲ ਕਲੱਚ ਆ ਵੀਰੇ।
ਅੱਛਾ, ਇਹ ਡਬਲ ਕਲੱਚ ਆ ਗਿਆ।
ਹਾਂ, ਇਹ ਡਬਲ ਕਲੱਚ ਆ। ਰੋਟਾਵੇਟਰ ਨੂੰ ਕੰਮ ਲੈਣਾ ਆਪਾਂ, ਉਹ ਵੀ ਇਹ ਸਾਰਾ ਕੰਮ ਆਪਾਂ ਲੈ ਸਕਦੇ ਆ ਇਹ ਤੋਂ, ਠੀਕ ਆ ਨਾ।
ਬੱਲੇ ਓ ਤੇਰੇ ਸ਼ੇਰਾ।
ਸਾਰਾ 41 ਹੋਈ ਆ, ਚਾਰ ਗੇਅਰ ਹੈਗੇ ਇਹਦੇ ਫਾਰਵਰਡ, ਠੀਕ ਆ ਨਾ।
4 ਵਰਸ
ਹਾਂ, ਤੇ 8 ਸਪੀਡਾਂ ਵਾਲਾ ਇਹ ਹਾਈ ਲੋ ਵਾਲਾ ਟਰੈਕਟਰ ਆ ਇਹ।
ਹਾਈ ਲੋ,
ਹਾਂ, ਤੇ ਮਤਲਬ ਆਹ ਜਿਹੜੀ ਚੀਜ਼ ਆ, ਜਿਵੇਂ ਆਪ ਸਾਰੇ ਬੰਦੇ ਮਤਲਬ ਕਿ ਆ ਇਹਨੂੰ ਹਿੱਸੇ ਨੂੰ ਪਸੰਦ ਕਰਦੇ ਆ।
ਤੇ ਕੰਪਨੀ ਨੇ ਉਹੀ ਲਾਂਚ ਕੀਤਾ।
ਪਹਿਲਾਂ ਮਤਲਬ ਕਿ ਇਹੀ ਹਿੱਸਾ ਆਉਂਦਾ ਸੀਗਾ ਇਹਨੂੰ, ਮਤਲਬ ਕਿ ਜੇ ਪਾਵਰ ਵੀ ਕਰ ਦੂਗੀ ਨਾ ਕੰਪਨੀ, ਪਾਵਰ ਦੇ ਵਿੱਚ ਵੀ ਨਹੀਂ ਇਹ ਤਕਰੀਬਨ ਮੇਰੇ ਹਿਸਾਬ ਨਾਲ ਇੰਨਾ ਦਿਖਣਾ, ਕਿਉਂਕਿ ਇਹਨੂੰ ਹੀ ਜ਼ਿਆਦਾ ਹਿੱਸਾ ਮੰਗਦੇ ਆ ਸਾਰੇ ਜਣੇ।
ਵਿਕਣਾ ਪਸੰਦ ਹੀ ਇਹ ਕਰਦੇ ਸੀ।
ਇਹੀ ਹਿੱਸਾ ਇਹਨੂੰ ਲੱਗਿਆ ਹੋਇਆ। 42 HP ਦਾ ਟਰੈਕਟਰ ਆ, ਡਬਲ ਕਲੱਚ ਹੋ ਗਿਆ। ਟਾਇਰਾਂ ਦੀ ਜੇ ਗੱਲ ਕਰੀਏ, 6 0 16 ਦੇ ਟਾਇਰ ਮੂਹਰਲੇ ਆ, ਮਗਰਲੇ 13 6 28 ਦੇ ਆ।
ਮਗਰਲੇ ਪਹਿਲਾਂ 12 ਦੇ ਆਉਂਦੇ ਸੀ ਨਾ,
12 ਦੇ ਨਹੀਂ ਕਿ ਤੇ 12 ਦੇ ਆਉਂਦੇ 10 35 ਚ, ਜਿਹੜਾ 35 HP ਵਾਲਾ।
10। ਅੱਛਾ, ਉਹਦੇ 'ਚ 12 ਦੇ ਆਉਂਦੇ ਆ।
ਹਾਂ, ਜਿਹੜਾ 241 ਆ, 241 ਹੈਗਾ 42 HP ਵਾਲਾ, ਇਹਨੂੰ ਆਉਂਦੇ ਆ 13 ਦੇ ਟਾਇਰ।
ਹਾਂ। ਜਗਰੂ ਪੂਰੇ ਆ। ਇੱਕ ਚੀਜ਼ ਨੋਟ ਕੀਤੀ, ਦੇਖੀ ਇੱਥੇ ਕਿ ਜਿਹੀ ਆ, ਇੱਥੇ ਕਿ ਜਿਹੀ। ਤੇ ਇੱਕ ਇਹਦੀ ਆਹ ਚੀਜ਼ਾਂ ਦਿਲ ਜਿੱਤਦੀਆਂ ਇੱਧਰ ਦੇ। ਪਹਿਲਾਂ ਵੀ ਆਏ ਸੀਗਾ ਬਾਪੂ ਉਹਨਾਂ ਦੇ ਵੇਲੇ ਨਾ, ਵੱਡੇ ਬਾਪੂ ਬਜ਼ੁਰਗਾਂ ਦੇ ਵੇਲੇ ਆ ਦੇ ਤੇਲ ਪਾਣੀ ਐਨ
ਹਾਂ ਬਿਲਕੁਲ ਬਿਲਕੁਲ। ਜਿਵੇਂ ਵੱਡੇ ਟਰੈਕਟਰਾਂ ਦੇ ਵਿੱਚ ਤੇਲ ਪਾਉਣਾ ਹੁੰਦਾ ਆਪਾਂ ਨੂੰ, ਜਾਂ ਉਹਦੇ ਟਰੈਕਟਰ ਉੱਤੇ ਜਾਂ ਉੱਪਰ ਚੜ੍ਹ ਕੇ ਪਾਉਣਾ ਪੈਂਦਾ, ਇਹਦੇ ਇੱਥੇ ਤੁਹਾਡੇ ਕੋਲੇ ਹੀ ਆ, ਠੀਕ ਆ, ਇੱਥੇ ਹੀ ਤੇਲ ਪਾਉਣਾ।
ਪਾਣੀ ਇਹਦੇ ਤਾਂ ਇੱਥੋਂ ਹੀ। ਹਾਂ, ਬਾਹਲਾ ਨੀਵਾਂ ਯਾਰ।
ਕੋਈ ਆਏ ਨਹੀਂਗਾ ਜਿਵੇਂ ਕਹਿ ਦਈਏ ਵੀ ਬੜਾ ਇਹ ਲੱਗਦਾ ਨਹੀਂ ਯਾਰ, ਮੈਨੂੰ ਲੱਗਦਾ ਥੋੜੀ ਜਿਹੀ ਜਗ੍ਹਾ 'ਚ ਜਿੱਥੇ ਮਰਜ਼ੀ ਖੜਾ ਲੈ।
ਯਾਰ 42 HP ਦੇ ਹਿਸਾਬ ਨਾਲ ਟਰੈਕਟਰ ਵੇਖਣ ਨੂੰ ਐ ਲੱਗਦਾ ਖਿਡੌਣਾ ਜਿਹਾ ਹੁੰਦਾ ਇਹ ਟਰੈਕਟਰ।
ਹਾਂ, ਦੇਖਣ ਨੂੰ ਲੱਗਦਾ ਹੈ ਛੋਟਾ, ਪਰ ਇਹ ਐਵੇਂ ਕਹਦੀਏ ਜਾਨ ਦੇ ਵਿੱਚ ਵੀ ਠੀਕ ਆ, ਚੰਗਾ ਤਗੜਾ ਵਾ, ਠੀਕ ਆ ਟਰੈਕਟਰ।
ਤੇਰੀ ਗੱਲ ਕੋਲੋਂ।
ਤੇ ਬਾਕੀ ਆ ਆਪਣੇ ਬਹੁਤ ਜਣਿਆਂ ਦੀ ਡਿਮਾਂਡ ਸੀਗੀ ਵੀ ਡਬਲ ਕਲੱਚ।
ਯਾਰ ਉਹੀ ਤੈਨੂੰ ਕਹਿੰਦਾ ਨਾ, ਵੱਡੇ ਟਰੈਕਟਰ 10 ਤੁਰੇ ਜਾਣ ਤੇ ਇਹ ਕੱਲਾ ਜਾਂਦਾ ਹੋਵੇ ਤੇ ਸਾਰਿਆਂ ਨੇ ਇਹਦੇ ਵੱਲ ਹੀ ਵੇਖਣਾ।
ਹਾਂ, ਬਿਲਕੁਲ। ਮੈਂ 10-15 ਟਰੈਕਟਰਾਂ ਦੇ ਵਿੱਚੋਂ ਤਕਰੀਬਨ ਇਹਦੇ ਇੰਨੀ ਵੱਧ ਹੋਊਗੀ ਇਹ ਜਗ੍ਹਾ।
ਹਾਂ, ਤੇ ਇੱਕ ਚੀਜ਼
ਇਹਦਾ ਮੁੱਲ ਵੀਰੇ ਇਹ ਸੋਹਣਾ ਲੱਗਦਾ, ਸਿਰਫ ਇਹਦੀ ਸ਼ੋਅ ਹੀ ਆ ਯਾਰ, ਸ਼ੋਅ ਦੀ ਸੋਹਣੀ ਸੋਹਣੀ ਲੱਗਦੀ।
ਤੇ ਮੇਰੀ ਗੱਲ ਸੁਣੋ ਨਾ, ਇਹ ਪਸੰਦ ਸਭ ਨੂੰ ਹੀ ਆ ਜਾਣਾ।
ਹਾਂਜੀ
ਮੌਨਸੂਨ ਚੱਲਦੇ ਪਏ, ਮੈਂ ਗੱਲ ਸ਼ੁਰੂ ਕੀਤੀ ਮੌਨਸੂਨ ਤੋਂ।
ਹਾਂਜੀ ਹਾਂਜੀ,
ਤੇ ਇੱਕ ਨਾ ਮੇਰੀ ਰਿਕਵੈਸਟ ਲਾ ਲਾ ਜਾਂ ਕੁਛ ਵੀ ਲਾ ਲਾ, ਜੇ ਕੋਈ ਵੀਰ ਭਰਾ ਆਵੇ ਡਿਸਕਾਊਂਟ ਦਓਗੇ ਤੇ
ਠੀਕ ਹੈ ਜੀ। ਡਿਸਕਾਊਂਟ ਵੀਰੇ ਜ਼ਰੂਰ ਦੇਵਾਂਗੇ, ਜਿੰਨਾ ਹੋ ਸਕਿਆ, ਵੱਧ ਤੋਂ ਵੱਧ ਜਿੰਨਾ ਹੋਇਆ ਦੇਵਾਂਗੇ ਡਿਸਕਾਊਂਟ, ਠੀਕ ਆ।
ਸੋਚ ਕੇ ਨਾ ਕਹਿ ਦੇਂਗਾ ਨਾ। ਯਾਰ ਮੈਂ ਤੁਹਾਨੂੰ ਹਿੰਟ ਦੇਣਾ, ਸਿੱਧੀ ਜੀ ਗੱਲ ਹੈ, ਮੈਂ ਇਹਨਾਂ ਨਾਲ ਆਫ ਕੈਮਰਾ ਗੱਲ ਕਰ ਲਾਂਗਾ।
ਵੱਡਾ discount ਜਿਹਨੂੰ ਕਹਿੰਦੇ ਨੇ, ਵੱਡਾ discount ਦਵਾਂਗੇ ਇਸ ਟਰੈਕਟਰ ਤੇ।
ਹਾਂ, ਬਿਲਕੁਲ ਜੀ, ਬਿਲਕੁਲ।
ਐ ਨਹੀਂ ਵੀ ਨਿੱਕੇ ਮੋਟੇ ਭੋਰ ਝੋਰ ਠਿੱਕਰੀਆਂ ਵਾਲੇ discount ਨਹੀਂ, ਵੱਡਾ discount ਦਾਂਗੇ। ਜਿਹੜੇ ਵੀਰ ਸਮਝ ਗਏ ਨਾ, ਤੁਸੀਂ ਇੱਥੇ ਆਓਗੇ ਨਾ, ਨਾਰਾਜ਼ ਹੋ ਕੇ ਨਹੀਂ ਜਾਓਗੇ।
ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ।
ਮੈਂ ਬਹਾਦਰ ਵੀਰ ਨਾਲ ਆਪੇ ਗੱਲ ਕਰ ਲੂੰ ਇਹਦੇ ਨਾਲ ਵੀ। ਤੁਸੀਂ ਇੱਕ ਵਾਰੀ ਇੱਥੇ ਆਉਣਾ ਤੇ ਆ ਕੇ ਆਹ ਟਰੈਕਟਰ ਦਾ ਨਾਂ ਲੈਣਾ, ਇਹ ਜਿੰਨਾ ਰੇਟ ਕਹਿਣਗੇ ਤਾਂ ਮੈਂ ਕਹਿੰਦਾ ਜੇ ਉਹਦੇ ਤੋਂ ਵੱਡਾ ਸਾਰਾ ਨਾ ਤੁਹਾਨੂੰ ਗਿਫਟ ਮਿਲਿਆ ਤੇ ਕਹਿ ਦਿਆ ਜੇ ਮੈਨੂੰ, ਓਨਾ ਹੀ ਕਰਾਵਾਂਗੇ।
ਬਿਲਕੁਲ ਜੀ। ਹਾਂਜੀ, ਹਾਂ, ਬਿਲਕੁਲ ਬਿਲਕੁਲ ਯਾਰ।
ਤੇ ਬਾਕੀ ਇਹਨੂੰ ਬਹਿ ਕੇ ਵੇਖੀਏ। ਵਾਹਿਗੁਰੂ, ਓਏ ਹੋਏ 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 ਹੋਏ
ਦੇਖ ਲਓ, ਦੇਖ ਲਓ। ਇਹਦਾ ਇੱਕ ਤੁਹਾਡਾ ਗੇੜਾ ਵੀ ਕਢਾਵਾਂਗੇ, ਫਿਰ ਦੇਖਿਓ ਕਿੱਦਾਂ ਲੁੱਕ, ਕਿੱਦਾਂ ਚਲਾਉਣ 'ਚ।
ਯਾਰ, ਆ ਤਾਂ ਨਾ।
ਜਿਆਦਾ ਤੁਸੀਂ ਦੂਜੇ ਟਰੈਕਟਰ ਚਲਾਉਂਦੇ ਆ, ਇਹ ਵੀ ਟਰੈਕਟਰ ਦੇਖਿਓ ਦਾ ਨਜ਼ਾਰਾ ਕਿਵੇਂ ਆ।
ਹਾਂ,
ਵੱਡੀ ਗੱਲ ਇੱਕ ਤਾਂ ਇਹਦੇ ਸਾਹਮਣੇ ਜਦੋਂ ਚਲਾਉਂਦਾ ਨਾ ਬੰਦਾ, ਸਾਰਾ ਕੁਛ ਯਾਰ, ਸਾਰਾ ਕੁਛ ਤਕਰੀਬਨ ਸਾਹਮਣੇ ਸਾਹਮਣੇ ਸਭ ਕੁਛ ਦੇ।
ਇਹਦੀ ਲਿਫਟ ਕਿੰਨੀ ਆ? ਸਭ ਕੁਝ ਦੀਦਾ। ਇਹ ਤਾਂ ਐ ਜਿਵੇਂ ਥੱਲੇ ਧਰਤੀ ਧੁਰਤੀ ਸਭ ਕੁਝ ਦੀਦਾ ਅੱਗੋਂ। ਇਹਦੀ ਲਿਫਟ ਕਿੰਨੀ ਆ
ਲਿਫਟ ਵੀਰੇ ਇਹਦੀ 241 ਦੀ ਹੈਗੀ ਆ, ਇਹਦੀ ਗੋਲ ਸ਼ੋ ਵਾਲੇ ਆਪਣੇ ਦੀ ਹੈਗੀ ਆ 18 ਕੁਇੰਟਲ ਦੀ ਲਿਫਟ ਕਪੈਸਿਟੀ ਆ, 18 ਕੁਇੰਟਲ ਦੀ ਹੈ।
ਯਾਰ? ਇਹ ਬੱਚਾ ਜਿਹਾ ਜ਼ੋਰ ਵੱਲੋਂ ਵੀ 42 HP, lift ਵੀ 18 ਕੁਇੰਟਲ, ਡਬਲ ਕਲੱਚ।
ਨਿਗਾਹ ਜਿਹਾ। ਬਿਲਕੁਲ ਵੀਰੇ, ਬਿਲਕੁਲ। ਡਬਲ ਕਲੱਚ ਦੇ ਵਿੱਚ ਆ ਜਾਂਦਾ। ਬਾਕੀ ਇੰਜਣ ਵੀ DI ਆ, ਲਿਫਟ ਕਪੈਸਿਟੀ ਵੀ ਵਧੀਆ ਇਹਦੀ।
ਅਰੇ ਹਾਂ,
ਯਾਨੀ ਇਹ ਤਾਂ ਮੰਨ ਕੇ ਚੱਲ ਵੀ ਇਹ ਉਹ ਪੂਰਾ ਪੂਰਾ ਜਿਹੜਾ ਮਰਜ਼ੀ ਕੰਮ ਲਓ ਇਹ।
ਜੇ ਕੰਮ ਲੈਣਾ ਲੈ ਸਕਦੇ ਸਾਰੇ ਯਾਰ। ਰੂਟਾਵੀਟਰ ਵੀ ਚਲਾਊ ਏ,
ਮੈਂ ਕਿਹਾ ਰੋਟਾਵੇਟਰ ਜਿਹੜਾ ਕੁਛ ਮਰਜ਼ੀ ਇਹਦੇ ਪਿੱਛੇ ਚਲਾਈ ਚੱਲੋ।
ਹਨਾ?
ਬਿਲਕੁਲ ਬਿਲਕੁਲ।
ਹਲ ਤਵੀਆਂ ਦਾ ਚਲਾਊ ਚਲਾਊ,
ਯਾਰ ਇਹ ਨਿੱਕਾ ਜਿਹਾ ਟਰੈਕਟਰ ਮੰਨ ਕੇ ਚੱਲੋ, ਵੱਡੇ ਟਰੈਕਟਰ ਦੇ ਨਾਲ ਜਿਵੇਂ ਆਪਾਂ ਕਹਿ ਦਈਏ ਨਾ ਵੀ ਮੰਨ ਕੇ ਚੱਲੋ ਵੀ ਭਿੜਦਾ ਉਹਨਾਂ ਦੇ ਨਾਲ।
ਉਹਨਾਂ ਨੂੰ ਵਕਤ ਪਾ ਦੂ। ਹਾਂ, ਉਹਨਾਂ ਨੂੰ ਵਕਤ ਪਾ ਦੂ।
ਹਾਂ, ਵੀ ਉੱਥੇ ਬੰਦਾ ਕਹਿ ਜਾਂਦਾ ਵੀ ਆਹ ਨਿੱਕਾ ਜਿਹਾ ਟਰੈਕਟਰ ਆ ਯਾਰ ਤੇਰੇ ਕੋਲ, ਵੀ ਤੂੰ ਟਰਾਲਾ ਮੰਨ ਲਾ, ਕਈ ਇਹਦੇ ਪਿੱਛੇ 16 16 ਫੁੱਟੇ, 18 ਫੁੱਟੇ ਵੀ ਟਰਾਲੇ ਪਾਈ ਫਿਰਦੇ ਆ।
ਇਹਨੂੰ ਸਟਾਰਟ ਕਰਾਂ ਮਾੜਾ ਜਿਹਾ।
ਕਈ ਵਾਰੀ ਤਾਂ ਦੀਂਦਾ ਵੀ ਨਹੀਂ ਹੁੰਦਾ ਮੂਹਰੇ ਇਹ।
ਉਹ ਇੱਕ ਚੀਜ਼ ਦਿਖਾਵਾਂ, ਉਰੇ ਆ ਜਗਰੂਪ, ਉਰੇ ਆ, ਜਲਦੀ ਆ, ਜਲਦੀ ਆ। ਚੀਜ਼ ਦੇ ਆਹ ਜਿਹੜੀ ਚਾਬੀ ਮੇਰੇ ਵੀਰ ਮੈਨੂੰ ਦੱਸਿਆ ਜੇ ਕਿਹੜੇ ਕਿਹੜੇ ਵੀਰਾਂ ਕੋਲੇ ਹੱਲੇ ਵੀ ਹੈਗੀ ਆਹ ਜਿਹੜੀ ਚਾਬੀ। ਮੈਨੂੰ ਤਾਂ ਚੇਤਾ ਆ ਗਿਆ ਕਿਹੜੇ ਟਰੈਕਟਰ ਨੂੰ ਆਉਂਦੀ ਹੁੰਦੀ ਸੀ ਤੇ ਅੱਜ ਵੀ ਕਈ ਵੀਰਾਂ ਨੇ ਸਾਂਭੀ ਹੋਣੀ। ਇਹਨੂੰ ਆਹੀ ਚਾਬੀ ਆਉਂਦੀ ਏ, ਇਹ ਲੋਹੇ ਦੀ ਸਾਰੀ। ਸਟਾਰਟ ਕਰੀਏ। ਵਾਹਿਗੁਰੂ। ਓਏ ਹੋਏ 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 ਹੋਏ, ਪਹਿਲੇ ਸਮਿਆਂ 'ਚ ਇੰਨੀ ਕੁ ਆਵਾਜ਼ ਹੁੰਦੀ ਸੀਗੀ। ਆਹ ਇਹਨੂੰ ਕਹਿੰਦੇ ਨੇ ਦਾਣੇ ਗਿਣਦਾ, ਗਿਣਦਾ ਕਿ ਨਹੀਂ ਦਾਣੇ?
ਇਹ ਤਾਂ ਕੰਪਨੀ ਨੂੰ ਆਪਣੇ ਜ਼ਿਮੀਂਦਾਰਾਂ ਨੇ ਪੂਰਾ ਜ਼ੋਰ ਪਾ ਕੇ ਦੁਬਾਰਾ ਬਣਵਾਇਆ ਹਨਾ?
ਤੇ ਹਾਂ ਹਾਂ ਵੀਰੇ, ਇਹ ਬਹੁਤ ਵਿਕਿਆ ਇਹ ਮਾਡਲ ਨਾ ਤਿਆਰ ਕਰਵਾਇਆ ਕਹਿ ਕੇ ਕੰਪਨੀ ਤੋਂ, ਕਿਉਂਕਿ 1035 ਆਉਂਦਾ ਸੀ, ਸਿੰਗਲ ਕਲੱਚ ਹੁੰਦਾ ਸੀ, ਕਿਤੇ ਨਾ ਕਿਤੇ ਰੋਟਾਵੇਟਰ ਜਾਂ ਕੋਈ ਵਜ੍ਹਾ ਹੁੰਦੀ ਸੀਗੀ।
ਇਹ ਬੰਦ ਹੋ ਗਿਆ ਸੀ ਹਨਾ? ਹਾਂ,
ਹੁਣ ਬੰਦੇ ਨੇ ਜਿਹਨੇ ਪੈਸੇ ਮਤਲਬ ਕਿ ਲਾਉਣੇ ਆ ਇੰਨੇ, ਤੇ ਉਹ ਤਕਰੀਬਨ ਹੁਣ ਕੰਮ ਵੀ ਸ਼ੌਂਕ ਵੀ ਹੋ ਗਿਆ, ਜਿਵੇਂ ਆਪਾਂ ਕਹਿ ਦਈਏ ਕੰਮ ਵੀ ਹੋ ਗਿਆ।
ਸ਼ੌਂਕ ਵੀ ਤੇ ਕੰਮ ਵੀ। ਹਾਂ,
ਤੇ ਬਾਕੀ ਇੱਕ ਗੱਲ ਹੋਰ ਵੀ ਆ, ਆਹ ਤਾਂ ਦੇਖ ਲਿਆ ਨਾ ਟਰੈਕਟਰ, ਜਿੱਦਾਂ ਇਹਨੂੰ ਮਗਰਾੜ ਵਗੈਰਾ ਬੈਠਣ ਵਾਲੇ ਹੀ ਆਉਂਦੇ ਆ ਹਨਾ, ਦੋਨੇ ਪਾਸੇ ਆਉਂਦੇ ਆ।
ਪਹਿਲਾਂ ਗੋਲ ਹੁੰਦੇ ਸੀ। ਹਾਂ,
ਜਿਹੜੇ ਪਹਿਲਾਂ ਜਿਵੇਂ ਪਹਿਲਾਂ ਬੰਦੇ ਜਾਂ ਇਹਨਾਂ ਵੀ ਮਗਰਾੜਾਂ ਬਾਰੇ, ਹਾਂ ਵੀ ਮਗਰਾੜਾਂ ਬਾਰੇ ਜਿਵੇਂ ਹੁੰਦਾ ਨਾ ਵੀ ਯਾਰ ਅਸੀਂ ਤਾਂ ਪਹਿਲਾਂ ਵਾਂਗੂ ਉਹ ਰੱਖਣਾ ਵਾ ਜਾਂ ਪਹਿਲਾਂ ਵਾਂਗੂ ਕਰਨਾ ਸਾਰਾ ਨਾ, ਟਰੈਕਟਰ ਦਾ ਤਕਰੀਬਨ ਸੇਮ ਹੀ ਆ।
ਜੇ ਕਿਸੇ ਨੇ ਉਹ ਮਗਰਾਟ ਲੈਣੇ ਹੁਣ ਮਿਲ ਜਾਣਗੇ। ਹਾਂ ਹਾਂ,
ਮਗਰਾੜ ਚਲੋ ਬੈਠਣ ਵਾਲੇ ਦੇਤੇ ਕੰਪਨੀ ਨੇ, ਇਹ ਤਾਂ ਨਾਲ ਹੀ ਵੈਸੇ ਮਿਲਣਗੇ, ਠੀਕ ਆ।
ਹੂੰ ਹੂੰ ਹੂੰ
ਜੇ ਐਕਸਟਰਾ ਕਿਸੇ ਦਾ ਹੈਗਾ ਵੀ ਮਤਲਬ ਕਿ ਵੀ ਹਾਂ ਵਿਚਾਰ ਵੀ ਮੈਂ ਦੂਜੇ ਮਗਰਾੜ ਵੀ ਲਾਉਣੇ ਆ, ਇਹ ਤਾਂ ਚਲੋ ਹੈਗੇ ਹੈਗੇ ਅਗਲੇ ਦੇ ਹਨਾ, ਤੇ ਦੂਜੇ ਜੇ ਮੰਗਾਉਣੇ ਆ ਤਾਂ ਉਹਦੇ ਲਈ ਵੀ ਮਤਲਬ ਕਿ ਉਹ ਵੀ ਆਪਾਂ ਹਾਂ ਉਹ ਵੀ ਮੰਗਾ ਕੇ ਦੇ ਦਾਂਗੇ,
ਵਿਚਾਰ। ਹੂੰ ਹੂੰ ਉਹ ਵੀ ਮਿਲ ਜਾਣਗੇ। ਵੈਰੀ ਗੁੱਡ। ਆ ਜਾ ਜਗਰੂਪ ਪਿੱਛੇ।
ਉਹ ਵੀ ਮਿਲ ਜਾਂਦੇ।
ਲਿਫਟ ਵਾਲੇ ਲੀਵਰ ਆ ਦਿਖਾ ਦੇ। ਇਹਦਾ ਨਾ ਪਹਿਲੇ ਮਾਡਲ ਦਾ ਜਿਹੜਾ ਲੀਵਰ ਬਹੁਤ ਛੋਟਾ ਹੁੰਦਾ ਸੀ ਆਪਣੇ ਉਹ ਵੀਰ ਦੀ ਜਿਹਦੀ ਵੀਡੀਓ ਆਪਾਂ ਜਗਰੂਪ ਸ਼ੂਟ ਕੀਤੀ, ਉਹਦਾ ਲੀਵਰ ਐਡਾ ਗਈ ਸੀ, ਇਹਦਾ ਲੀਵਰ ਲੰਮਾ ਕਰਤਾ। ਆਹ ਲੀਵਰ ਦੇ ਲਿਫਟ ਵਾਲੇ ਸਾਰਾ ਕੁਝ ਹੱਥਾਂ ਕੋਲੇ ਕਰਦਾ।
ਬਾਕੀ ਯਾਰ ਇਹ Massey Fergusson ਆ, ਜਿਵੇਂ ਕਹਿ ਦਈਏ ਵੀ ਕਾਹੇ ਦੀ ਉਹ ਨਹੀਂ ਕਰਦੇ ਕਿਰਸ, ਜਿਵੇਂ ਇਹਨੂੰ ਆਂਦੇ ਇਹ ਨੂੰ ਲੋੜ ਆ, ਹਾਂ ਵੀ ਵੇਟ ਬੂਟ ਸਾਰਾ ਕੁਝ ਨਾਲ ਹੀ ਹੁੰਦਾ।
ਹਾਂ, ਵੇਟ 35 ਕਿਲੋ ਦੇ ਵੇਟ ਆ, 70 ਕਿਲੋ ਮਗਰ ਆਊ,
ਜਿੱਦਾਂ ਇਹਦੇ ਬੰਪਰ ਵਗੈਰਾ ਆਪਾਂ ਜਿਵੇਂ ਨਵਾਂ ਟਰੈਕਟਰ ਦਿੰਨੇ ਆ, ਬੰਪਰ ਵਗੈਰਾ ਉਹੀ ਰੇਟ 'ਚ ਨਾਲ ਆ, ਵੇਟ ਵਗੈਰਾ ਨਾਲ ਆ, ਡਰਾਵਰ ਹੋ ਗਈ, ਹੁੱਕ ਵਗੈਰਾ ਪਾ ਕੇ ਦਿੰਨੇ ਆਪਾਂ, ਹੁੱਕ ਟੌਪ ਲਿੰਕ ਵਗੈਰਾ ਇਹਦਾ ਜਿਹੜਾ ਹੈਗਾ ਵਾ ਉਹ ਆਪਾਂ ਦਿੰਨੇ ਆ ਸਮਾਨ ਨਾਲ।
ਉਹ ਵੀ ਮਿਲੂ। ਹੂੰ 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 ਮੈਸੀ ਦੀ ਲਿਫਟ ਦਾ ਮੰਨੀ, ਉਹ ਟਰਾਲੀ ਵਾਲਾ ਵੀ ਦਿੱਤਾ ਜਗਰੂਪ ਆ ਦੇ ਓਏ।
ਹਾਂ ਟਰਾਲੀ ਨੂੰ ਵੀ ਪੈਪ ਲੱਗੀ ਹੋਈ ਆ।
ਇੱਕ ਆਹ ਚੀਜ਼ ਦੇ ਚੱਕ ਪੈਪ ਲਾਓ ਆਪਦਾ ਆਪੇ ਬੰਦ ਵੀ, ਮਿੱਟੀ ਜਾਣ ਦਾ ਝੰਜਟ ਹੀ ਖਤਮ। ਇੱਧਰ ਵੀ ਦਿੱਤੀਆਂ ਦੂਜੀਆਂ ਰਾਡਾਂ, ਟੌਪ ਲਿੰਕਾਂ, ਪੂਰਾ ਘੈਂਟ ਆ ਯਾਰ ਕੰਮ ਇਹਦਾ। ਇਹਦੇ ਪੀਟੀ ਦੇ ਚੱਕਰ 540 ਹੋਣਗੇ।
ਹਾਂਜੀ ਹਾਂਜੀ ਵੀਰੇ, ਉਹੀ 1700 ਤੁਹਾਨੂੰ ਦੱਸਿਆ ਵੀ 1780 ਕਿਤੇ ਜਾ ਕੇ 540 ਚੱਕਰ ਦੇ ਦਿੰਦਾ ਆਪਣਾ ਮੈਸੀ।
ਦੇ ਦਿੰਦਾ ਪੂਰੇ ਕਰ ਦਿੰਦਾ।
ਹਾਂ 540 ਚੱਕਰ ਪੂਰਾ ਦੇ ਦਿੰਦੇ ਆ।
ਮੈਸੀ ਦੀ ਇੱਕ ਹੋਰ ਬੜੀ ਖਾਸੀਅਤ ਆ, ਮੈਂ ਵੀਡੀਓ ਕਰਦਾ ਰਹਿਣਾ, ਵੀਰ ਤੋਂ ਪੁੱਛਦਾ ਰਹਿਣਾ, ਆਹ ਚੀਜ਼ ਗਰੂਪ ਇਹ ਚ ਮਿੱਟੀ ਨਹੀਂ ਫਸੂਗੀ, ਤੁਸੀਂ ਕੱਦੂ ਕਰੋ ਸਾਰੇ ਮੈਸੀ।
ਇਹ ਕੋਈ ਵੀ ਆ ਵੀਰੇ, ਜਿਹੜਾ ਮਰਜ਼ੀ ਟਰੈਕਟਰ ਆ, ਕਿਸੇ ਦੇ ਨੀ ਗਾ, ਜੇ ਮੰਨ ਲਾ ਮਿੱਟੀ ਕੋਈ ਹੋਊਗੀ ਤਾਂ ਇਹਦੇ ਉਹ ਥੱਲੇ ਨਿਕਲ ਜਾਂਦੀ ਆ।
ਹੂੰ ਹੂੰ ਇੱਧਰ ਦੀ ਪ੍ਰੈਸ਼ਰ ਮਾਰੋ,
ਇਹ ਵੀ ਚੀਜ਼ਾਂ ਪਲੱਸ ਪੁਆਇੰਟ ਆ ਜਿਹੜੇ ਮਤਲਬ ਕਿ ਗਲਣ ਨਹੀਂ ਦਿੰਦੇ ਹੈਗੇ।
ਕੰਪਨੀ ਨੂੰ ਬ੍ਰਾਂਡ ਬਣਾਉਂਦੀਆਂ।
ਹਾਂ
ਨਿੱਗਰ ਨਿੱਕਰੀਆਂ।
ਬਾਕੀ ਜੇ ਆਪਾਂ ਰੰਗ ਦੀ ਵੀ ਗੱਲ ਕਰਦੇ ਆ ਨਾ, ਇਹਦਾ ਜਿੱਦਾਂ ਰੈੱਡ ਕਲਰ ਆ, ਰੈੱਡ ਕਲਰ ਟਰੈਕਟਰਾਂ ਦੇ ਵਿੱਚ ਜਿੱਦਾਂ ਆਉਂਦਾ, ਹੋਰ ਵੀ ਰੈੱਡ ਕਲਰ 'ਚ ਆਉਂਦੇ ਆ ਟਰੈਕਟਰ, ਤੇ ਰੰਗ ਦੀ ਕੁਆਲਿਟੀ ਵੀ ਦੇਖ ਲਈ, ਮਤਲਬ ਕਿ ਨਾਲ ਕੋਈ ਹੋਰ ਹੀ ਚਾਹੇ ਉਹਦਾ ਹੋਵੇ, ਕਲਰ ਦੀ ਕੁਆਲਿਟੀ ਇਹੋ ਜਿਹੀ ਹੈ ਨਾ, ਯਾਨੀ ਕਿ ਪੂਰਾ ਵਧੀਆ ਰੰਗ ਰੁੰਗ ਮਾਰਿਆ ਹੁੰਦਾ ਵਾ ਐਨ ਕੰਪਨੀ ਨੇ ਪੂਰਾ ਟੌਪ ਦਾ।
ਹੂੰ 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 ਇੱਕ ਚੀਜ਼ ਹੋਰ ਵੀਰਾਂ ਨੂੰ ਮੈਂ ਦੱਸਦਾ, ਇੱਕ ਚੀਜ਼ ਮੈਂ ਹੋਰ ਦੱਸਦਾ, ਜਿਹੜਾ TVS ਦੇ ਨਟ ਆ ਨਾ, ਉਹ ਵੀ ਮੈਸੀ ਬ੍ਰਾਂਡ ਦੇ ਆ। ਮੈਸੀ ਦੇ
ਆਪਣੇ ਟਰੈਕਟਰਾਂ ਨੂੰ ਸਾਰੇ TVS ਦੇ ਨਟ ਹੀ ਲੱਗੇ ਹੋਏ ਆ, ਜਿੰਨੇ ਵੀ ਆ ਨਾ ਸਾਰੇ ਨਟ ਬੋਲਟ TVS ਦੇ ਲੱਗੇ ਹੋਣਗੇ।
ਮਾੜਾ ਨਟ ਵੀ ਨਹੀਂ ਲਾਉਂਦੇ। ਹੂੰ ਹੂੰ
ਤੇ TVS ਦੇ ਨਟ ਜਿਹੜੇ ਆ ਉਹ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ।
ਆਹ ਕੀ ਉਸਤਾਦ, ਆਹ ਤੇਰੇ ਦਾ ਵਾਪਸੀ ਵਾਲਾ ਕੁਛ?
ਇਹ ਵੀਰੇ ਹਾਂ ਵਾਪਸੀ ਵਾਲਾ ਵੀ ਜਾਂਦਾ ਵਾ ਇਹਦੇ ਵਿੱਚੋਂ, ਠੀਕ ਆ।
ਹੂੰ
ਤੇ ਇਹ ਵੀ ਇੱਕ ਸਮਝ ਲਓ ਵੀ ਇਹਦਾ ਇੱਕ ਫਿਲਟਰ ਹੈ ਛੋਟਾ।
ਫਿਲਟਰ ਆ ਦੇਖੀ, ਪਹਿਲਾਂ ਪਹਿਲਾਂ ਆਪਾਂ ਦੇਖਦੇ ਹੁੰਦੇ ਹਾਂ ਜਗਰੂਪ, ਇਹਦੇ ਥੱਲੇ ਲੱਗਿਆ ਦੇ ਉਵੇਂ ਹੀ ਫਿਲਟਰ ਲਾਇਆ ਥੱਲੇ ਪੰਪ ਦੇ, ਨਿੱਕੀ ਜਿਹੀ ਗਲਾਸੀ ਆ ਦੇਖੀ।
ਉਹ ਵੀ ਨਿੱਕੀ ਉਹ। ਹਾਂਜੀ ਹਾਂਜੀ,
ਜਿਹੜਾ ਆਪਾਂ ਵਾਟਰ ਸਪਰੇਟਰ ਜਿਵੇਂ ਆਹ ਹੁਣ ਆ ਗਏ, ਆਹ ਵੀ ਲੱਗਾ, ਇਹਨੂੰ ਚੂੜੀ ਖੋਲ ਕੇ ਖੋਲ ਸਕਦੇ ਆ ਆਪਾਂ ਇੱਥੋਂ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਇਹ ਪਹਿਲੀ ਤਾਂ ਗੱਲ ਵੀਰੇ, ਜਦੋਂ ਆਪਾਂ ਸਰਵਿਸ ਕਰਨੀ ਆ ਨਾ,
ਹੂੰ
ਮੈਸੀ ਦੀ ਤਕਰੀਬਨ 300 ਘੰਟੇ ਤੇ ਹੁੰਦੀ ਹੈ ਸਰਵਿਸ ਸਾਰਿਆਂ ਦੀ।
ਸਾਰੇ ਮੈਸੀਆਂ ਦੀ
ਹਾਂ, ਤੇ ਇਹ ਜਦੋਂ ਸਰਵਿਸ ਵਗੈਰਾ ਕਰਦੇ ਆ ਤੇ ਸਾਰਾ ਕੁਝ ਨਾਲ ਹੀ ਸਾਫ਼ ਸੁਫ ਕਰਕੇ ਐਨ ਪੂਰਾ ਚੰਗੀ ਤਰ੍ਹਾਂ।
ਕਲੀਨ ਹੁੰਦਾ। ਮੁਗਲ ਵਾਲਾ ਫਿਲਟਰ ਆ ਗਿਆ, ਇੱਧਰ ਆ ਗਿਆ ਦੂਜੀ।
ਹਾਂ, ਅੱਗੇ ਹੁੰਦਾ ਸੀ ਨਾ 41 ਨੂੰ ਆਪਾਂ ਨੂੰ ਪਾਉਣਾ ਪੈਂਦਾ ਹੁੰਦਾ ਸੀ ਮੁਗਲ ਵਾਲਾ, ਤੇ ਹਾਂ ਪੰਪ ਦੇ ਵਿੱਚ ਪਾਉਣਾ ਸੀਗਾ।
ਹੂੰ ਪੰਪ।
ਇਹਦੇ ਵਿੱਚ ਤਕਰੀਬਨ ਵਿੱਚੋਂ ਹੀ ਆਪੇ ਚੱਕ ਲੈਂਦਾ।
ਹੁਣ ਨਹੀਂ ਲੋੜ,
ਕਈਆਂ ਦਾ ਯਾਦ ਭੁੱਲ ਜਾਂਦਾ ਹੁੰਦਾ, ਨਵੇਂ ਵੀ ਟਰੈਕਟਰ ਲੈ ਲੈਂਦੇ ਸੀ ਨਾ, ਕਈਆਂ ਨੂੰ ਇਹ ਨਹੀਂ ਪਤਾ ਹੁੰਦਾ ਸੀਗਾ ਬੰਦੇ ਨੇ ਆਪਣੇ ਨੂੰ ਵੀ ਮਤਲਬ ਕਿ ਇਹਦੇ ਪੰਪ 'ਚ ਤੇਲ ਪੈਂਦਾ।
ਭੁੱਲ ਜਾਂਦਾ ਇੱਕ। ਹੂੰ ਹੂੰ
ਪਹਿਲਾਂ ਵਾਲੇ ਮਾਡਲਾਂ 'ਚ ਪੈਂਦਾ ਸੀ, ਹੁਣ ਤਾਂ ਕੰਪਨੀ ਨੇ ਵਿੱਚੋਂ ਹੀ ਕਰਤਾ।
ਅੱਜ ਅੱਜ ਦੇ ਸਮੇਂ ਦੇ ਹਿਸਾਬ ਨਾਲ ਚਾਰਜਰ ਵੀ ਦੇਤਾ।
ਹਾਂ
ਜਿੰਨੀਆਂ ਕੁ ਚੀਜ਼ਾਂ ਸੋਧੀਆਂ, ਵੈਸੇ ਕੰਪਨੀ ਨੇ ਇਹਨੂੰ ਸਾਰਾ ਕੁਝ ਜਿਉਂ ਦਾ ਤਿਉਂ ਹੀ ਰੱਖਿਆ।
ਬਿਲਕੁਲ। ਜਦੋਂ ਆਪਾਂ ਹੋਣਾ ਵਾ ਵੱਡੇ ਬਜ਼ੁਰਗ ਹੋਣਾ ਵਾ, ਉਦੋਂ ਚੱਲ ਕਹਿਣਗੇ ਵੀ ਆ ਸਾਡੇ ਜਿਹਨੇ ਵੀ ਲਿਆ ਵੀ ਸਾਡੇ ਡੈਡੀ ਦੀ ਨਿਸ਼ਾਨੀ ਆ।
ਹੂੰ
ਹੁਣ ਗਾਂਹ ਪਤਾ ਨਹੀਂ ਆਪਾਂ 20-25 ਸਾਲਾਂ ਦੀ ਗੱਲ ਕਰੀਏ, 30 ਸਾਲਾਂ ਦੀ ਜਾਂ 50 ਸਾਲਾਂ ਦੀ, 100 ਸਾਲ ਦੀ ਗਾਂਹ, ਉਦੋਂ ਦੀ ਤਾਂ ਖਬਰਾਂ ਕਿਹਨੇ ਉਹ ਦੇਖਿਆ ਵਾ, ਪਰ ਯਾਨੀ ਗੱਲ ਆਇਆ ਵੀ ਉਦੋਂ ਅਗਲਾ ਯਾਦ ਰੱਖੂਗਾ।
ਨਿਸ਼ਾਨੀ। ਹੂੰ ਹਾਂ, ਇਹ ਸਾਂਭਣ ਵਾਲੀ ਚੀਜ਼ ਆ, ਇਹ ਪਤਾ ਕੋਈ ਨਹੀਂ
ਇਹ ਸਾਂਭਣ ਵਾਲੀਆਂ ਚੀਜ਼ਾਂ। ਆਉਣ ਵਾਲਾ ਸਮਾਂ ਨਾ, ਜਿਹੜਾ ਆਉਣ ਵਾਲਾ ਸਮਾਂ ਮੈਂ ਇਹ ਨਹੀਂ ਪਤਾ ਕੱਲ੍ਹ ਨੂੰ ਕੀ ਕੀ ਮਤਲਬ ਕਿ ਬਦਲੀ ਜਾਣਾ, ਕਿਹੜੀ ਚੀਜ਼ ਅੱਜ ਇਹ ਆਉਂਦੀ ਆ ਕੱਲ੍ਹ ਨੂੰ ਬੰਦ ਹੋ ਗਈ, ਠੀਕ ਆ।
ਕੀ ਬਦਲਿਆ ਨਾ,
ਜਿਹਦੇ ਕੋਲ ਹੈਗੀ ਆ ਤੇ ਉਹਦਾ ਮੰਨ ਕੇ ਚੱਲੋ।
ਅੱਗੇ ਮਸਾਂ ਲਿਆਂਦਾ।
ਇਹੀ ਜੇ ਕਿਸੇ ਕੋਲ ਪੁਰਾਣਾ ਟਰੈਕਟਰ ਹੋਵੇ ਨਾ, ਉਹ ਪੁਰਾਣੇ ਸਮਿਆਂ ਦੇ ਵਿੱਚ, ਪਹਿਲਾਂ ਵਾਲੇ ਸਮੇਂ ਕਿਸੇ ਦਾ ਚੰਗਾ ਸਵਾਰ ਕੇ ਰੱਖਿਆ, ਸੋਧ ਕੇ ਸਾਫ ਸੁਥਰਾ ਰੱਖਿਆ ਵਾ, ਟੁੱਟ ਭੱਜ ਤੋਂ ਨਹੀਂ ਹੈ ਨਾ, ਰੀਜਨਲ ਹੈਗਾ ਵਾ, ਅੱਜ ਵੀ ਉਹਨਾਂ ਦੀਆਂ ਕੀਮਤਾਂ ਬਹੁਤ ਨੇ।
ਹੂੰ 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 ਬਾਈ ਅਸੀਂ ਨਾ ਉਦਾਂ ਹੀ ਵੀਡੀਓ ਪਾਤੀ ਸੀ, ਦੱਸਣ ਲੱਗਾ ਤੈਨੂੰ, ਅਸੀਂ ਨਾ ਉਦਾਂ ਹੀ ਵੀਡੀਓ ਪਾਤੀ ਆਪਣੇ ਮੋਗਿਓਂ ਵੀਰ, ਉਹਦੇ ਕੋਲ ਵੀਰ ਕੋਲ ਨਾ IMT ਆ ਇਸੇ ਸ਼ੋਅ 'ਚ, ਯਾਕੋ ਸਲਵਾਕੀਆ ਦਾ।
ਜਿਹੜੇ ਹਜ਼ਾਰਾਂ 'ਚ ਲਏ ਹੋਏ ਸੀ ਤੇ ਹਾਂ। ਅੱਛਾ, ਹਾਂ ਹਾਂ ਠੀਕ ਆ, ਹਾਂ
ਅਸੀਂ ਉਦਾਂ ਹੀ ਜਿਵੇਂ ਨਾ ਜਗਰੂਪ ਸ਼ੌਂਕ ਸ਼ੌਂਕ 'ਚ ਵੀ ਚੱਲ ਵੇਚਣਾ ਤਾਂ ਹੈ ਨਹੀਂ ਉਹਨੇ, ਐਂ 12 ਲੱਖ ਕਹਿਤਾ।
ਹਾਂ ਹਾਂ, ਅੱਛਾ,
ਓਏ ਉਹਨੂੰ ਇੰਨੇ ਫੋਨ ਆਏ, ਭਾਜੀ 12 ਲੱਖ ਦਾ ਹੀ ਦੇ ਦੋ ਕਹਿੰਦੇ।
ਹਾਂ ਹਾਂ ਹਾਂ
ਇੰਨੇ ਫੋਨ ਆਏ ਉਹਨੂੰ, ਉਦੋਂ ਇਹ ਬੰਦ ਸੀਗੇ, ਉਦੋਂ ਇਹ ਮਿਲਦੇ ਨਹੀਂ ਸੀ,
ਹਾਂ, ਬਿਲਕੁਲ ਬਿਲਕੁਲ ਹੈ ਯਾਰ।
ਤੇ ਹੁਣ ਕੰਪਨੀ ਨੇ ਕੱਢ ਦਿੱਤੇ।
ਕੱਲ ਦੀ ਗੱਲ ਆ, ਕੱਲ ਮੈਨੂੰ ਇੱਕ ਦਾ ਬਾਈ ਦਾ ਫੋਨ ਆਇਆ। ਚਲੋ ਉਹਨਾਂ ਨੇ ਲੈਣਾ ਤਾਂ ਮੈਸੀ ਹੋਰ ਸੀ ਟਰੈਕਟਰ ਵੱਡਾ, ਗੱਲਾਂ ਚੱਲ ਪਈਆਂ, ਕਹਿੰਦੇ ਐਂ ਕਰਕੇ ਨਾ ਵੀ ਸਾਡੇ ਕੋਲ ਰੱਖਿਆ ਹੋਇਆ ਮੈਸੀ IMT ਰੱਖਿਆ ਹੋਇਆ।
ਹੂੰ ਹੂੰ
ਤੇ ਮੈਂ ਕਿਹਾ ਵੀ ਠੀਕ ਆ। ਐਂ ਕਰਕੇ ਕਹਿੰਦੇ ਵੀ ਮੈਂ ਤੈਨੂੰ ਨਾ, ਬਾਹਰੋਂ ਸੀਗੇ USA ਤੋਂ, ਉਹ ਕਹਿੰਦੇ ਵੀ ਇੰਡੀਆ ਆਉਣਾ ਸੀ ਗਾਂਹ ਜਨਵਰੀ ਫਰਵਰੀ 'ਚ ਖੇਤੀ ਸ਼ੁਰੂ ਕਰਨੀ ਆ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਵੀ ਸਾਡਾ ਬੜਾ ਸਮਾਰ ਕੇ ਰੱਖਿਆ। ਮੈਂ ਵੈਸੇ ਹੀ ਕਿਹਾ, ਮੈਂ ਕਿਹਾ ਵੀ ਐਂ ਕਰਕੇ ਮੈਨੂੰ ਠੀਕ ਆ, ਮੈਂ ਕਿਹਾ ਵੀ, ਕਹਿੰਦਾ ਮੈਂ ਤੈਨੂੰ ਫੋਟੋ ਸੈਂਡ ਕਰਦਾ ਵਾਂ ਵੀ ਦੇਖਿਓ।
ਹੂੰ ਹੂੰ
ਜਦੋਂ ਮੈਂ ਟਰੈਕਟਰ ਉਹ ਫੋਟੋ ਵੇਖੀ, ਯਾਨੀ ਕਿ ਟਰੈਕਟਰ ਇੰਨਾ ਸੋਹਣਾ ਬਣਾਇਆ ਹੋਇਆ, ਇੰਨਾ ਯਾਰ ਉਹ IMT ਯਾਰ।
ਹੂੰ ਸਾਂਭਿਆ ਉਹਨਾਂ ਨੇ।
ਮੈਂ ਕਿਹਾ ਯਾਰ ਐਂ ਕਰਕੇ, ਉਹ ਕਹਿੰਦੇ ਬਾਈ ਇਹ ਓਰੀਜਨਲ ਟਰੈਕਟਰ ਦਾ ਤੇ ਜਾਣੀ ਕਿ ਸਾਰਾ ਪੂਰਾ ਐਨ ਸੰਭਾਲ ਕੇ ਰੱਖਿਆ ਹੋਇਆ, ਇੰਨਾ ਸੋਹਣਾ ਜਾਣੀ ਕਿ ਟਰੈਕਟਰ ਲੱਗੇ ਵੀ ਮੈਂ ਕਿਹਾ ਪੁੱਛਣਾ, ਉਹੀ ਮਗਰਾੜ ਕੱਟਵੇਂ ਉਹੀ।
ਹੂੰ ਸਾਰਾ ਸਾਂਭਿਆ। ਹੂੰ ਇੱਕ ਚੀਜ਼ ਹੋਰ ਦੱਸ ਦੇ ਜਗਰੂਪ, ਇੱਥੇ ਆ ਜਾ ਤੇ ਆਪਾਂ ਵੀ ਇਹਨੂੰ ਮਾਰ ਲਓ ਨਿਗਾਹ।
ਹਾਂਜੀ
ਜਿਹੜਾ ਆਹ ਵਾਲਾ ਟਰੈਕਟਰ ਆ ਨਾ, ਆਹ ਵਾਲਾ ਟਰੈਕਟਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਵੀਡੀਓ ਕਰਾਂਗੇ, ਹਿੰਟ ਤੁਹਾਨੂੰ ਮੈਂ ਦੇ ਦਿੰਨਾ। ਵੱਡਾ ਟਰੈਕਟਰ ਤੁਹਾਨੂੰ ਆਪਾਂ 8 ਤੋਂ 9 ਲੱਖ ਚ ਦੇ ਦਾਂਗੇ, ਹਨਾ ਵੀਰੇ? ਵੱਡਾ ਟਰੈਕਟਰ ਦੇ ਦਾਂਗੇ ਨਾ?
ਹਾਂ ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਮੈਸੀ ਵਾਲਿਆਂ ਕੋਲੇ ਤੁਸੀਂ ਇੱਕ ਵਾਰੀ ਆਓਗੇ ਨਾ, ਸਕੀਮਾਂ ਹੀ ਸਕੀਮਾਂ ਨੇ, ਖਾਲੀ ਨਹੀਂ ਜਾਓਗੇ।
ਹੂੰ
ਆਉਣਾ ਤੁਸੀਂ ਕਿੱਥੇ ਆ? ਆ ਜਾ ਵੀਰਾਂ ਨੂੰ ਐਡਰੈਸ ਵਿਖਾ ਦੇ। ਖਾਲਸਾ ਟਰੈਕਟਰ ਜਗਰਾਉਂ, ਨੰਬਰ ਨੋਟ ਕਰ ਲਓ 99147 52465। ਮੈਸੀ ਦਾ ਕੋਈ ਵੀ ਮਾਡਲ ਤੁਸੀਂ ਲੈਣਾ, ਕੋਈ ਵੀ ਨਵਾਂ ਪੁਰਾਣਾ, ਤੁਹਾਨੂੰ ਦੱਸੀ ਜਾਂਦੇ ਹਾਂ, ਆਉਣ ਵਾਲੀ ਵੀਡੀਓ 'ਚ ਅਸੀਂ ਦੱਸਾਂਗੇ।
ਹੂੰ ਬਿਲਕੁਲ।
ਲਿਓ ਵੀਡੀਓ ਅਸੀਂ ਅਪਲੋਡ ਨਹੀਂ ਕਰ ਸਕਦੇ ਕਿਸੇ ਕਾਰਨ ਕਰਕੇ, ਕਰਾਂਗੇ।
ਹਾਂਜੀ ਹਾਂ।
ਤੁਹਾਨੂੰ 8 ਤੋਂ 9 ਲੱਖ ਦੇ ਵਿੱਚ 4x4 ਵੱਡੀ ਪਾਵਰ ਦਾ ਟਰੈਕਟਰ ਦਵਾਂਗੇ, ਤੁਹਾਡੇ ਨਾਲ ਵਾਅਦਾ।
ਹੂੰ ਬਿਲਕੁਲ ਜੀ ਬਿਲਕੁਲ।
ਮੈਂ ਵਾਅਦਾ ਕਰਤਾ, ਹੁਣ ਮੈਨੂੰ ਜ਼ਬਾਨੋਂ ਨਾ ਦੇਵਾਂਗੇ ਨਾ।
ਨਹੀਂ ਦੇਵਾਂਗੇ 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 ਦੇਵਾਂਗੇ।
ਇਹ ਬਾਈ ਉਹਨਾਂ ਦਾ ਨੰਬਰ ਡਿਸਪਲੇ ਤੇ ਚੱਲਦਾ ਪਿਆ। ਮੈਸੀ ਬਾਰੇ ਕੋਈ ਵੀ ਜਾਣਕਾਰੀ ਲੈਣੀ ਤੁਸੀਂ, ਕੋਈ ਵੀ ਟਰੈਕਟਰ ਲੈਣਾ, ਕੋਈ ਪੁਰਾਣਾ ਟਰੈਕਟਰ ਕਟਾਉਣਾ, ਚੱਕ ਦੋ ਫੱਟੇ।
ਹੂੰ ਹੂੰ
ਐਡਰੈਸ ਵੀਰਾਂ ਨੂੰ ਇੱਕ ਵਾਰੀ ਦੱਸ ਦਿਓ ਆਪਣੇ।
ਬਿਲਕੁਲ ਬਿਲਕੁਲ। ਐਡਰੈਸ ਵੀਰੇ ਆਪਣਾ ਮੇਨ ਤਾਂ ਗੱਲ ਹੈ ਜਗਰਾਉਂ ਦੇ ਵਿੱਚ ਆਪਣੀ ਏਜੰਸੀ Massey Fergusson ਦੀ ਏਜੰਸੀ ਆ।
ਹੂੰ
ਜਗਰਾਉਂ ਤੋਂ ਆਪਣਾ ਫਿਰੋਜ਼ਪੁਰ ਰੋਡ ਵੀ ਕਹਿ ਸਕਦੇ ਆ, ਮੋਗਾ ਰੋਡ ਵੀ ਕਹਿ ਸਕਦੇ ਆ, ਠੀਕ ਆ।
ਹੂੰ ਰੋਡ ਦੇ ਉੱਪਰ ਦਿਸ ਜਾਣੇ ਟਰੈਕਟਰ।
ਹਾਂ, ਜਗਰਾਉਂ ਤੋਂ ਬਾਹਰ ਨਿਕਲਦੇ ਸਾਰ ਹੀ ਸ਼ੇਰਪੁਰਾ ਚੌਂਕ ਆ ਜਾਂਦਾ।
ਹੂੰ
ਸ਼ੇਰਪੁਰਾ ਚੌਂਕ ਤੋਂ ਸੱਜੇ ਪਾਸੇ ਆਪਣੀ ਏਜੰਸੀ ਆ।
ਹੂੰ
ਦਿਨੇ ਆਊਗਾ ਤਾਂ ਬੰਦਾ ਟਰੈਕਟਰ ਖੜੇ ਹੁੰਦੇ ਆ ਬਾਹਰ ਮੈਸੀ ਦੇ ਆਪਣੇ ਤਕਰੀਬਨ ਦਿਖ ਜਾਣਗੇ, ਹਨਾ।
ਪਤਾ ਨਹੀਂ ਤੇ ਫੋਨ ਨੰਬਰ ਦਿੱਤੇ ਹੀ ਆ।
ਤੇ ਨਹੀਂ ਤਾਂ ਫੋਨ ਨੰਬਰ ਹੈਗਾ, ਫੋਨ ਕਰਕੇ ਵੀ ਆ ਸਕਦੇ ਆ।
ਹਾਂ
ਪੁਰਾਣੇ ਟਰੈਕਟਰ ਵੀ ਆਪਣੇ ਕੋਲ ਤਕਰੀਬਨ ਕਾਫੀ ਖੜੇ ਆ, ਪੁਰਾਣਾ ਟਰੈਕਟਰ ਲੈਣਾ ਕਿਸੇ ਨੇ ਪੁਰਾਣਾ ਵੀ।
ਹੂੰ ਬਾਈ ਉਹਨਾਂ ਕੋਲ ਫੀਲਡ ਕਿੰਗ ਦੇ ਇੰਪਲੀਮੈਂਟ ਵੀ ਹੁੰਦੇ।
ਹਾਂ, ਤੇ ਨਵਾਂ ਆਪਣਾ ਮੈਸੀ ਦਾ ਕੋਈ ਵੀ ਮਾਡਲ ਆ, ਚਾਹੇ ਉਹ ਛੋਟਾ ਬਾਗਬਾਨੀ ਵਾਲਾ ਹੋਵੇ, ਚਾਹੇ ਵੱਡੇ ਟਰੈਕਟਰ ਹੋਣ, ਛੋਟੇ ਵੀ ਆਉਂਦੇ ਆ ਵੱਡੇ ਵੀ ਆਉਂਦੇ ਆ, ਸਾਰੇ ਆਪਣੇ ਕੋਲੇ ਮਿਲਦੇ ਆ।
ਹੂੰ ਹੂੰ ਸਾਰੇ। ਹੂੰ
ਤੇ ਨਾਲ ਦੀ ਨਾਲ ਆਪਣੇ ਕੋਲ ਮੈਸੀ ਦਾ ਤਕਰੀਬਨ ਸਾਰਾ ਸਪੇਅਰ ਪਾਰਟ ਆਪਣੇ ਕੋਲੇ ਹੁੰਦਾ ਵਾ, ਠੀਕ ਆ।
ਜੋ ਮਰਜੀ। ਹੂੰ
ਤੇ ਨਾਲ ਆਪਾਂ ਰੱਖੀ ਹੋਈ ਆ ਫੀਲਡ ਕਿੰਗ ਦੀ ਏਜੰਸੀ ਇੰਪਲੀਮੈਂਟ ਵਾਲੀ।
ਹੂੰ
ਇੰਪਲੀਮੈਂਟ ਵੀ ਸਾਰੇ ਹੀ ਤਕਰੀਬਨ ਛੋਟੇ ਰੋਟਾਵੇਟਰ ਤੋਂ ਲੈ ਕੇ ਵੱਡੇ ਰੋਟਾਵੇਟਰ ਤੱਕ, ਹੋਰ ਇੰਪਲੀਮੈਂਟ ਨਵੇਂ ਨਵੇਂ ਜਿਹੜੇ ਵੀ ਆ, ਹਾਂ ਜੋ ਵੀ ਮਤਲਬ ਕਿ ਹੈਗੇ ਨੇ ਉਹ ਵੀ ਆਪਾਂ ਸਾਰੇ ਮਤਲਬ ਕਿ ਇੰਪਲੀਮੈਂਟ ਦਿੰਨੇ ਆ ਉੱਥੇ, ਠੀਕ ਆ ਨਾ ਜੀ?
ਹਾਲ ਵੱਟਾਂ ਪਾਉਣ ਵਾਲੇ, ਤੈ ਤੋੜ, ਸਾਰਾ ਕੁਛ।
ਤੇ ਉਹਨਾਂ ਦੇ ਨਾਲ ਸਪੇਅਰ ਪਾਰਟ ਵੀ ਦਿੰਨੇ ਆ।
ਬਾਕੀ ਗੱਲਬਾਤ ਕਰਦੇ ਆ, ਵੱਧ ਘੱਟ ਸ਼ਬਦ ਕੋਈ ਵੀਰੇ ਤੋਂ ਜਾਂ ਮੇਰੇ ਤੋਂ ਨਿਕਲਿਆ ਹੋਵੇ, ਉਹਦੇ ਲਈ ਮਾਫੀ ਆ।
ਬਿਲਕੁਲ।
ਮੈਸੀ ਦਾ ਟਰੈਕਟਰ ਲੈਣ ਲਈ ਤੁਸੀਂ ਵੀਰਾਂ ਨੂੰ ਯਾਦ ਕਰ ਸਕਦੇ ਹੋ।
ਹਾਂਜੀ ਹਾਂਜੀ।
ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਹੈ।